ਇਸਤਰੀ ਮੁਲਾਜ਼ਮ ਤਾਲਮੇਲ ਕਮੇਟੀ ਜਲੰਧਰ ਅਤੇ ਔਰਤ ਮੁਕਤੀ ਮੋਰਚਾ ਵੱਲੋਂ ਕੌਮਾਂਤਰੀ ਇਸਤਰੀ ਦਿਵਸ ਬੰਡਾਲਾ ਮੰਜਕੀ ਵਿਖੇ ਮਨਾਇਆ ਗਿਆ।
ਅੱਜ ਮਿਤੀ 8 ਮਾਰਚ ਨੂੰ ਮਹਿਲਾ ਕੌਮਾਂਤਰੀ ਦਿਵਸ ਸੀ ਜਿਹੜਾ, ਉਹ ਪਿੰਡ ਬੰਡਾਲਾ ਦੇ ਸਕੂਲ ਦੇ ਵਿੱਚ ਮਨਾਇਆ ਗਿਆ ਔਰ ਇਹ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਜ਼ੋਰ-ਸ਼ੋਰ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਇਸਤਰੀਆਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਵੱਖ-ਵੱਖ ਨੁਮਾਇੰਦਿਆਂ ਦੇ ਵੱਲੋਂ ਆਪਣੀਆਂ ਆਪਣੀਆਂ ਜਿਹੜੀਆਂ ਸੀਗੀਆਂ ਤਕਲੀਫਾਂ ਵੀ ਜ਼ਾਹਿਰ ਕੀਤੀਆਂ ਗਈਆਂ ਔਰ ਇਸਤਰੀਆਂ ਨੂੰ ਆਉਂਦੀਆਂ ਪੇਸ਼ ਪਰੇਸ਼ਾਨੀਆਂ ਵੀ ਦੱਸੀਆਂ ਗਈਆਂ ਔਰ ਆਪਣੇ ਸੰਘਰਸ਼ ਨੂੰ ਹੋਰ ਵੀ ਜ਼ਿਆਦਾ ਤਿੱਖਾ ਵਿੱਢਣ ਦਾ ਜਿਹੜਾ ਹੈ ਆਪਣੇ ਵੱਲੋਂ ਸਾਰਿਆਂ ਨੇ ਮਤਲਬ ਕਿ ਇਹਦਾ ਵਿੱਚ ਧਿਆਨ ਦੇ ਵਿੱਚ ਲਿਆਂਦਾ ਕਿ ਆਪਾਂ ਇਹ ਇਜਲਾਸ ਆਪਣਾ ਅੱਗੇ ਹੈਗਾ ਤਿੱਖਾ ਕਰਕੇ ਲੈ ਕੇ ਅੱਗੇ ਚੱਲਾਂਗੇ, ਆਪਣੀਆਂ ਮੰਗਾਂ ਨੂੰ ਹੋਰ ਸਰਕਾਰ ਦੇ ਅੱਗੇ ਲੈ ਕੇ ਜਾਵਾਂਗੇ। ਸੋ ਇਸ ਮੌਕੇ ਤੇ ਪਹੁੰਚੇ ਹੋਏ ਸਾਰਿਆਂ ਹੀ ਇਸਤਰੀ ਮੁਲਾਜ਼ਮ ਔਰ ਬਾਕੀ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਨਾਅਰੇ ਮਾਰ ਦੋ ਦੋ।
Mid day meal worker union ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਸਤਰੀ ਮਹਿਲਾ ਮੁਲਾਜ਼ਮ
ਜਿੰਦਾਬਾਦ, ਜਿੰਦਾਬਾਦ।
ਮੀਲ ਵਰਕਰਾਂ ਦੇ ਜ਼ਿਲ੍ਹੇ ਦੇ ਪ੍ਰਧਾਨ, ਜਿਹੜੇ ਕਿ ਅੱਜ ਇਸਤਰੀ ਦਿਵਸ ਵਿੱਚ ਬੰਡਾਲਾ ਸਕੂਲ ਦੇ ਵਿੱਚ ਪਹੁੰਚੇ ਤੇ ਆਪਣੇ ਸਾਰਿਆਂ ਦੀਆਂ ਵਿਚਾਰ ਜਿੰਨੀਆਂ ਵੀ ਭੈਣਾਂ ਉਹਨਾਂ ਦੇ ਰੱਖੇ। ਉਹਦੇ ਵਿੱਚ ਇਦਾਂ ਆ ਕਿ ਜਿਹੜੀ ਹੁਣ ਅਸੀਂ ਵਿਚਾਰ ਇਹ ਰੱਖਦੇ ਆ ਕਿ ਜੇ ਸਰਕਾਰ ਸਾਡੇ 7-8 ਵਾਰ ਮੰਤਰੀ ਸਾਹਿਬ ਨੇ ਸਾਨੂੰ ਬੁਲਾਇਆ, ਉਹਦੇ ਵਿੱਚ ਸਾਨੂੰ ਅਜੇ ਕੁਛ ਵੀ ਹਾਸਲ ਨਹੀਂ ਕੀਤਾ ਗਿਆ। ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜੇਕਰ ਸਾਡੀ ਇਹ ਸਰਕਾਰ ਜਿਵੇਂ ਵਾਅਦੇ ਕੀਤੇ ਸੀ ਇਹਨਾਂ ਨੇ ਕਿ ਡਬਲ ਤਨਖਾਹ ਦੇ ਉਹ ਜਾਂ ਕਿ ਹਰਿਆਣੇ ਨਾਲ ਰਲਾਉਣਾ, ਇਹ ਸਾਡੇ ਵਾਅਦੇ ਜੇਕਰ ਤਾਂ ਉਹ ਸਾਨੂੰ ਕੁਛ ਥੋੜ੍ਹੇ ਹੀ ਚਿਰ ਤੱਕ, ਸਮੇਂ ਤੱਕ ਸਾਨੂੰ ਕੁਛ ਸਾਡੇ ਪੱਲੇ ਪਾਉਂਦੇ ਆ ਜਾਂ ਸਾਨੂੰ ਕੋਈ ਚਿੱਠੀ ਪਾਉਂਦੇ ਆ ਜਾਂ ਕੋਈ ਵੀ ਐਲਾਨ ਕਰਦੇ ਆ, ਇਹਦੇ ਵਿੱਚ ਤਾਂ ਅਸੀਂ ਕਹਿੰਦੇ ਆ ਕਿ ਅਸੀਂ ਸਾਰੇ ਇਕੱਠ ਜੋੜ ਵਿੱਚ ਆ। ਪਰ ਜੇਕਰ ਇਹ ਸਰਕਾਰ ਸਾਨੂੰ ਕੁਛ ਵੀ ਨਹੀਂ ਪੱਲੇ ਪਾ ਰਹੀ ਤੇ ਸਾਡੇ ਗੇੜੇ ਚੰਡੀਗੜ੍ਹ ਦੇ ਵਾਰ-ਵਾਰ ਲਵਾ ਰਹੀ ਆ, ਤੇ ਇਹਦੇ ਵਿੱਚ ਅਸੀਂ ਆਪਣੇ ਇੱਕ ਜੁੱਟ ਹੋ ਕੇ ਆਪਣੇ ਇਕੱਲੇ ਇਕੱਲੇ ਜ਼ਿਲ੍ਹਿਆਂ ਵਿੱਚ ਤੇ ਪੰਜਾਬ ਵਿੱਚ ਅਸੀਂ ਇਹੋ ਜਿਹਾ ਇਕੱਠ ਜੋੜ ਕਰਾਂਗੇ ਕਿ ਜਿਹੜਾ ਸਰਕਾਰ ਦੇ ਖਿਲਾਫ।
ਅੱਜ 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਪਿੰਡ ਬੰਡਾਲਾ ਦੇ ਵਿੱਚ ਪ੍ਰਬੰਧ ਇਹਦਾ ਕੀਤਾ ਗਿਆ। ਔਰਤ ਮੁਕਤੀ ਮੋਰਚਾ ਤੇ ਸਰਕਾਰੀ ਮੁਲਾਜ਼ਮ ਜਥੇਬੰਦੀਆਂ ਦੀਆਂ ਸਮੂਹ ਔਰਤਾਂ ਵੱਲੋਂ ਇਹ ਜਿਹੜਾ ਦਿਵਸ ਆ ਮਨਾਇਆ ਗਿਆ। ਇਸ ਦੇ ਵਿੱਚ ਇਸਤਰੀ ਮੁਲਾਜ਼ਮ ਤਾਲਮੇਲ committee, mid day meal worker union, ASHA worker ਅਤੇ ਹੋਰ ਜਿਹੜੀਆਂ ਇਸਤਰੀਆਂ ਤੇ ਆਧਾਰਿਤ ਜਥੇਬੰਦੀਆਂ ਸੀ, ਸਿਹਤ ਵਰਕਰ ਜਿਹੜੀਆਂ ਕਾਮੀਆਂ ਸੀ, ਉਹਨਾਂ ਸਾਰੀਆਂ ਨੇ ਇਸ ਦੇ ਵਿੱਚ ਭਾਗ ਲਿਆ। ਇਹਦੇ ਵਿੱਚ ਔਰਤਾਂ ਨੂੰ ਦਰਪੇਸ਼ ਆਉਂਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੀਆਂ ਔਰਤ ਮੁਲਾਜ਼ਮਾਂ ਦੀਆਂ ਮੰਗਾਂ ਆ, ਉਹਨਾਂ ਨੂੰ ਸਰਕਾਰ ਦੇ ਜਿਹੜਾ ਬਹੁਤ ਵਾਰੀ ਮੰਗ ਪੱਤਰ ਦੇ ਕੇ, ਬੇਨਤੀਆਂ ਕਰਕੇ ਜਿਹੜਾ ਇਹ ਔਰਤਾਂ ਆ ਬਹੁਤ ਜ਼ਿਆਦਾ ਥੱਕ ਟੁੱਟ ਚੁੱਕੀਆਂ ਜਥੇਬੰਦੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਫਿਰ ਵੀ ਇਹਨਾਂ ਦੇ ਪੱਖ ਦੇ ਵਿੱਚ ਇਹਨਾਂ ਦੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਦੇ ਲਈ ਕੋਈ ਕਦਮ ਨਾ ਚੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਮੀਟਿੰਗਾਂ ਕਰਕੇ ਪੰਜਾਬ ਪੱਧਰ ਤੇ ਕੋਈ ਨਾ ਕੋਈ ਵੱਡਾ ਜਿਹੜਾ ਸੰਘਰਸ਼ ਆ ਉਹ ਉਲੀਕਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਕੁਛ ਦੀ ਜਿਹੜੀ ਆ ਤਿਆਰੀ ਆ ਉਹ ਕਰਨ ਦੇ ਵਾਅਦੇ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਆ ਸਮਾਪਤ ਕੀਤਾ ਗਿਆ।